ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Shonki Pb 30 channel ਤੇ ਸੁਖਰਾਜ PB 30 channel. ਦੋਸਤੋ, ਪੰਜਾਬ ਭਰ ਦੇ ਵਿੱਚ ਬੱਕਰਾ ਮੰਡੀਆਂ ਬਹੁਤ ਜ਼ਿਆਦਾ ਲੱਗਦੀਆਂ ਤੇ ਬਹੁਤ ਵੱਡੇ ਪੱਧਰ ਤੇ ਲੱਗਦੀਆਂ। ਤੇ ਦੋਸਤੋ, ਕੁਝ ਕੁ ਤਾਂ ਹਟ ਗਈਆਂ ਤੇ ਕੁਝ ਕੁ ਹਟ ਜਾਣਗੀਆਂ। ਤੇ ਗੱਲਬਾਤ ਇਹ ਆ ਵੀ ਇੱਕ ਦੂਜੇ ਦੀਆਂ ਬਾਈ ਯਾਰ ਲੱਤਾਂ ਨਾ ਖਿੱਚਿਆ ਕਰੋ। ਵੀ ਅਸੀਂ ਸਾਂਝੇ ਬੰਦੇ ਆ, ਕਿਸੇ ਬੰਦੇ ਦੀ ਅਸੀਂ ਵੱਧ ਘੱਟ ਗੱਲ ਨਹੀਂ ਕਰ ਸਕਦੇ, ਤੇ ਪਰ ਜਿਹੜੀ ਸੱਚੀ ਗੱਲ ਆ ਸਾਨੂੰ ਕਰਨੀ ਪੈਂਦੀ ਹੈ। ਤੇ ਬਾਕੀ ਬਾਈ ਆਪਾਂ ਅਮੋਲਕ ਕੋਲੇ ਆਏ ਆ, ਅੱਜ ਬੁੱਧਵਾਰ ਮੰਡੀ ਲੱਗਦੀ ਆ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਤੇ ਹਰ ਬੁੱਧਵਾਰ ਇੱਥੇ ਮੰਡੀ ਲੱਗਦੀ ਆ ਤੇ ਨਿਰੰਕਾਰੀ ਭਵਨ ਦੇ ਬਿਲਕੁਲ ਨੇੜੇ ਲੱਗਦੀ ਆ। ਤੇ ਬਾਈ ਅਮੋਲਕ ਨਾਲ ਗੱਲਬਾਤ ਕਰਾਂਗੇ। ਤੇ ਬਾਈ ਲੱਤਾਂ ਨਾ ਯਾਰ ਕਿਸੇ ਦੀਆਂ ਖਿੱਚਿਆ ਕਰੋ, ਭਾਵੇਂ ਮੰਡੀ ਤੁਹਾਡੀ ਚੱਲੇ ਤੇ ਭਾਵੇਂ ਨਾ ਚੱਲੇ। ਗੱਲਬਾਤ ਬਾਈ ਨਾਲ ਕਰਦੇ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਬਾਈ ਜੀ, ਵਧੀਆ ਜੀ।
ਹੋਰ ਠੀਕ ਠਾਕ ਆ?
ਬਿਲਕੁਲ ਸਹੀ ਹੈ।
ਆਪਾਂ ਬਾਈ ਜੀ ਮੰਡੀ ਲਾਉਣੇ ਆ ਹਰ ਬੁੱਧਵਾਰ ਬਰਗਾੜੀ, ਨੇੜੇ ਨਿਰੰਕਾਰੀ ਭਵਨ, ਬਹਿਬਲ ਰੋਡ।
ਠੀਕ ਹੈ ਜੀ। ਸਹੀ ਹੈ ਜੀ।
ਬਾਈ ਜੀ ਆਪਾਂ ਮੰਡੀ ਤੇ ਜਾਨਵਰ ਬਹੁਤ ਸੋਹਣੇ ਆਉਂਦੇ ਆ, ਬਹੁਤ ਸੋਹਣੇ ਸੌਦੇ ਹੁੰਦੇ ਆ, ਪਰ ਆਪਾਂ ਕਿਸੇ ਬੰਦੇ ਨੂੰ ਕਿਸੇ ਤੇ ਕੋਈ ਇਤਰਾਜ਼ ਨਹੀਂ ਕੀਤਾ।
ਸਹੀ ਹੈ ਜੀ। ਠੀਕ ਹੈ।
ਕੋਈ ਮੰਡੀ ਬਾਈ ਕਿਤੇ ਮਰਜ਼ੀ ਲਾਵੇ, ਕੋਈ ਨਾ ਲਾਵੇ।
ਸਹੀ ਹੈ। ਸਹੀ ਹੈ ਜੀ।
ਆਪਣੀ ਮੰਡੀ ਦੇ ਖਾਤਰ ਆਪਣੇ ਪਿੰਡ ਦੇ ਮੈਂਬਰ, ਸਰਪੰਚ, ਪੰਚਾਇਤ, ਘੱਟ ਤੋਂ ਘੱਟ ਨਾਮ ਵਾਲਾ ਤਾਂ 50 ਬੰਦਿਆਂ ਕੋਲੇ ਕੋਈ ਬੰਦਾ ਆਉਂਦਾ, ਉਹ ਆ ਕੇ ਕਹਿੰਦਾ ਵੀ ਤੂੰ ਦਿਨ ਚੇਂਜ ਕਰ ਲਾ।
ਸਹੀ ਹੈ ਜੀ।
ਬਾਈ ਮੈਂ ਦਿਨ ਕਿਉਂ ਚੇਂਜ ਕਰਾਂ? ਮੈਂ ਆਪਦੀ ਮਰਜ਼ੀ ਨਾਲ ਮੰਡੀ ਲਾਉਣਾ, ਆਪਦੀ ਮਰਜ਼ੀ ਨਾਲ ਉਹ ਕਰਦਾ। ਮੇਰੀ ਮੰਡੀ ਤੇ ਇੱਕ ਸੌਦਾ ਹੋਵੇ, ਮੇਰੀ ਮੰਡੀ ਤੇ 50 ਸੌਦੇ ਹੋਣ।
ਸਹੀ ਹੈ।
ਮੇਰੀ ਮੰਡੀ ਤੇ ਕੋਈ ਜਾਣਾ ਆਵੇ ਜਾਂ ਨਾ ਆਵੇ, ਜਦੋਂ ਮੈਂ ਕਿਸੇ ਦੇ ਘਰੇ ਜਾ ਕੇ ਕਿਸੇ ਕੋਈ ਗੱਲ ਕਹਿੰਦਾ ਨਹੀਂ ਬਾਈ।
ਠੀਕ ਹੈ ਜੀ।
ਕੋਈ ਬੰਦਾ ਆਇਆ, ਸਾਡੇ ਪਿੰਡ ਦਾ ਬੰਦਾ ਕੇਸ਼ੀ ਰਾਮ, ਉਹਦੇ ਕੋਲੇ ਆ ਕੇ ਬੰਦਾ ਕਹਿੰਦਾ ਵੀ ਮੈਂ ਮੰਡੀ ਤੇ ਆਇਆ ਕਰੂੰ, ਐਤਵਾਰ ਦੀ ਮੰਡੀ ਤੂੰ ਕਰ ਲਾ, ਐਤਵਾਰ ਮੈਂ ਵੀ ਤੇਰੀ ਮੰਡੀ ਤੇ ਆਇਆ ਕਰੂੰ, ਜਾਨਵਰ ਵੀ ਲਿਆਇਆ ਕਰੂੰ, ਸਾਰਾ ਕੁਝ ਮੈਂ ਕਰਿਆ ਕਰੂੰ, ਪਰ ਤੂੰ ਦਿਨ ਬਦਲ ਐਤਵਾਰ।
ਠੀਕ ਹੈ ਜੀ। ਠੀਕ ਹੈ ਜੀ।
ਉਹ ਬਾਈ ਮੇਰੀ ਮਰਜ਼ੀ ਆ, ਮੈਂ ਐਤਵਾਰ ਕਰਾਂ ਜਾਂ ਨਾ ਕਰਾਂ, ਮੇਰੀ ਮੰਡੀ ਤੇ ਕੋਈ ਜਾਨਵਰ ਆਵੇ ਜਾਂ ਨਾ ਆਵੇ। ਜਦੋਂ ਮੈਂ ਕਿਸੇ ਨੂੰ ਮੰਦਾ ਚੰਗਾ ਬਾਈ ਬੋਲਦਾ ਨਹੀਂ, ਮੈਂ ਕਿਸੇ ਦੇ ਘਰੇ ਨਹੀਂ ਜਾਂਦਾ, ਕਿਸੇ ਦੇ ਮੈਂਬਰ ਸਰਪੰਚ ਕੋਲ ਨਹੀਂ ਜਾਂਦਾ, ਕਿਸੇ ਕੋਲੇ ਨਹੀਂ ਜਾਂਦਾ।
ਸਹੀ ਗੱਲ ਆ।
ਮੈਂ ਬਾਈ ਆਪਦੇ ਦਮ ਤੇ ਮੰਡੀ ਲਾਉਣਾ, ਮੇਰੀ ਮੰਡੀ ਚੱਲੇ ਜਾਂ ਨਾ ਚੱਲੇ ਉਹ ਮੇਰੀ ਸਿਰਦਰਦੀ।
ਸਹੀ, ਬਿਲਕੁਲ ਜੀ।
ਮੈਂ ਕਿਸੇ ਵਪਾਰੀ ਨੂੰ ਕਹਿੰਦਾ ਬਾਈ ਫਲਾਣੇ ਥਾਂ ਜਾਓ ਜਾਂ ਮੇਰੇ ਕੋਲੇ ਆਓ, ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦਾ, ਕਿਸੇ ਨੂੰ ਨਹੀਂ ਰੋਕਦਾ ਬਾਈ ਮੈਂ।
ਵੀ ਰੋਕਦੇ ਨਹੀਂ ਤੁਸੀਂ?
ਕੋਈ ਜਿੱਥੇ ਜਿੱਥੇ ਜੀ ਕਰਦਾ ਮਰਜ਼ੀ ਜਾਵੇ, ਜਿੱਥੇ ਜੀ ਕਰਦਾ ਮਰਜ਼ੀ ਆਵੇ।
ਠੀਕ ਹੈ।
ਹੁਣ ਬਾਈ ਕਈ ਬੰਦੇ ਕਹਿੰਦੇ ਆ ਤੂੰ ਫਲਾਣੇ ਦਿਨ ਦੀ ਕਰ ਲਾ, ਧੌਂਕੇ ਦਿਨ ਦੀ ਕਰ ਲਾ, ਤੂੰ ਐਤਵਾਰ ਦੀ ਮੰਡੀ ਕਰ ਲਾ, ਅਸੀਂ ਤੇਰਾ ਸਹਿਯੋਗ ਦੇਵਾਂਗੇ, ਤੇਰੇ ਕੋਲੇ ਆਵਾਂਗੇ। ਬਾਈ ਜਿਹੜਾ ਦਿਨ ਮੈਂ ਰੱਖਿਆ ਉਹੀ ਰੱਖਿਆ ਸ਼ੁਰੂ ਤੋਂ, ਜਦੋਂ ਤੇ ਮੰਡੀ ਚਲਾਈ ਆ ਮੈਂ ਨਾ ਬੰਦ ਕਰਨੀ ਨਾ ਮੈਂ ਕੀਤੀ।
ਬਾਈ ਜੀ ਐਤਵਾਰ ਦੀ ਮੰਡੀ ਸੂਰੇ ਵਾਲੇ ਲੱਗਦੀ ਹੈ।
ਐਤਵਾਰ ਦੀ ਬਾਈ ਜੀ ਸੂਰੇ ਵਾਲੇ ਲੱਗਦੀ ਹੈ ਮੰਡੀ, ਮੈਂ ਵੀ ਜਾਂਦਾ ਰਿਹਾ ਸੂਰੇ ਵਾਲੇ ਮੰਡੀ ਤੇ, ਸੂਰੇ ਵਾਲੇ ਵੀ ਮੇਰੇ ਕੋਲੇ ਆਉਂਦੇ ਰਹੇ ਆ।
ਠੀਕ ਹੈ। ਸਹੀ ਹੈ।
ਪਰ ਕਈ ਬੰਦੇ ਵਿੱਚ ਕੋਈ ਸੂਰੇ ਵਾਲਿਆਂ ਨੂੰ ਭੜਕਾਈ ਜਾਂਦੇ, ਕੋਈ ਮੈਨੂੰ ਭੜਕਾਈ ਜਾਂਦੇ ਆ। ਉਹ ਕਹਿੰਦੇ ਤੂੰ ਐਤਵਾਰ ਦੀ ਮੰਡੀ ਕਰ, ਅਸੀਂ ਤੇਰੀ ਚਲਾਵਾਂਗੇ।
ਬਾਈ ਯਾਰ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਨਾਲ ਕੋਈ ਗੱਲ ਨਹੀਂ ਬਣਨੀ, ਪਰ ਗੱਲ ਇਹ ਆ ਵੀ ਜਿਹੜੀ ਮੰਡੀ ਐਤਵਾਰ ਦੀ ਸੂਰੇ ਵਾਲੇ ਮੈਂ ਹੀ ਉਹ ਧਰਵਾਈ ਸੀਗੀ ਤੇ ਅੱਜ ਤਾਈਂ ਉਹ ਚੱਲੀ ਜਾਂਦੀ ਹੈ।
ਚੱਲਦੀ ਆ ਬਾਈ, ਅਸੀਂ ਸੂਰੇ ਵਾਲੀ ਮੰਡੀ ਨਾਲ ਕਿਵੇਂ ਉਹ ਕਰ ਲਾਂਗੇ?
ਹਾਂ, ਪਰ ਜਿਹੜਾ ਬੰਦਾ ਕਹਿੰਦਾ, ਪਰ ਉਹ ਬੰਦਾ ਸੁਣ ਹੀ ਰਿਹਾ ਹੋਣਾ ਵੀ ਜਿਹੜਾ ਬੰਦਾ ਕਹਿੰਦਾ
ਅਸੀਂ ਕਿਸੇ ਨੂੰ ਬਾਈ ਸੁਣ ਲਏ, ਅਸੀਂ ਠੋਕ ਕੇ ਗੱਲ ਇਹ ਕਹਿਣੇ ਆ, ਬੰਦਾ ਕੇਸ਼ੀ ਰਾਮ ਆ ਸਾਡੇ ਪਿੰਡ ਬਰਗਾੜੀ ਦਾ ਬੰਦਾ, ਉਹਦੇ ਕੋਲੇ ਬੰਦੇ ਨੇ ਆ ਕੇ ਕਿਹਾ, ਜਿਹੜੇ ਬੰਦੇ ਤੋਂ ਮੈਂ ਠੇਕੇ ਤੇ ਜ਼ਮੀਨ ਲਈ ਆ, ਜਿੱਥੇ ਮੈਂ ਠੇਕੇ ਤੇ ਜ਼ਮੀਨ ਲੈ ਕੇ ਮੈਂ ਮੰਡੀ ਲਾਉਣਾ ਉੱਥੇ।
ਠੀਕ ਹੈ ਜੀ।
ਕੋਈ ਮੈਂ ਸਰਕਾਰੀ ਥਾਂ 'ਚ ਨਹੀਂ ਮੰਡੀ ਲਾਉਂਦਾ।
ਸਹੀ ਹੈ ਜੀ।
ਠੇਕਾ ਭਰਿਆ ਮੈਂ ਸਾਲ ਦਾ।
ਪ੍ਰਾਈਵੇਟ ਥਾਂ 'ਚ ਮੰਡੀ ਲਾਉਂਦਾ।
ਪ੍ਰਾਈਵੇਟ ਆਪਦੇ ਥਾਂ 'ਚ ਮੰਡੀ ਲਾਉਣਾ, ਸਾਲ ਭਰ ਦਾ ਮੇਰਾ ਠੇਕਾ ਭਰਿਆ। ਉਹ ਬੰਦਾ ਉਹਨਾਂ ਬੰਦਿਆਂ ਕੋਲੇ ਜਾ ਕੇ ਕਹਿੰਦਾ ਵੀ ਤੁਸੀਂ ਕਹੋ ਵੀ ਇਹ ਬੰਦਾ ਮੰਡੀ ਚੇਂਜ ਕਰੇ, ਐਤਵਾਰ ਦੀ ਮੰਡੀ ਕਰੇ, ਐਤਵਾਰ ਦੀ ਮੰਡੀ ਤੇ ਮੈਂ ਵੀ ਆਉਂਗਾ, ਮੈਂ ਹੋਰਾਂ ਨੂੰ ਵੀ ਲੈ ਕੇ ਆਉਂਗਾ।
ਤੇ ਐਤਵਾਰ ਵਾਲਿਆਂ ਨੂੰ ਵੀ ਚਾਹੀਦਾ ਵੀ ਜਿਹੜਾ ਬੰਦਾ ਆਪਣੀਆਂ ਲੱਤਾਂ ਖਿੱਚਦਾ।
ਉਹ ਤਾਂ ਬਾਈ ਜੀ ਉਹਨਾਂ ਨੂੰ ਸੋਚਣਾ ਚਾਹੀਦਾ।
ਉਹਨਾਂ ਨੂੰ ਸੋਚਣਾ, ਨਾਲੇ ਹਰ ਇੱਕ ਮੰਡੀ ਦੇ
ਐਤਵਾਰ ਵਾਲੇ ਬੰਦੇ ਨੇ ਮੇਰਾ ਸਹਿਯੋਗ ਬਥੇਰਾ ਦਿੱਤਾ ਸੀ, ਇਹ ਨਹੀਂ ਕਹਿੰਦੇ ਵੀ ਨਹੀਂ ਦਿੱਤਾ ਬਾਈ। ਐਤਵਾਰ ਵਾਲੇ ਬੰਦੇ ਵੀ ਮੇਰਾ ਸਹਿਯੋਗ ਦਿੰਦੇ ਰਹੇ ਆ, ਪਰ ਹੁਣ ਗਾਂਹ ਉਹਨਾਂ ਦੀ ਮਰਜ਼ੀ ਆ ਬਾਈ, ਉਹ ਤਾਂ ਉਹਨਾਂ ਨੂੰ ਪਤਾ ਵੀ ਕਿਵੇਂ ਆ ਕਿਵੇਂ, ਪਰ ਉਹ ਬੰਦੇ ਵੀ ਗਾਂਹ ਬੰਦੇ ਨਾਲ ਹੰਢੇ ਵਰਤੇ ਆ, ਅੱਜ ਦੇ ਨਹੀਂ, ਉਹ ਪੁਰਾਣੇ ਹੰਢੇ ਵਰਤੇ ਆ।
ਬਾਈ ਆਪਾਂ ਵੀ ਸਾਰਿਆਂ ਨੂੰ ਜਾਣਦੇ ਆ, ਕੋਈ ਆਪਾਂ ਵੀ ਅਣਜਾਣ ਨਹੀਂ ਗੇ।
ਹਾਂ, ਉਹ ਬੰਦਾ ਬਾਈ ਸਭ ਸਮਝਦੇ ਆ, ਹਰ ਇੱਕ ਨੂੰ ਪਤਾ ਵੀ ਕੌਣ ਬੰਦਾ ਕਿੱਥੋਂ ਬੋਲਦਾ, ਕਿੱਥੋਂ ਨਹੀਂ ਬੋਲਦਾ।
ਬਿਲਕੁਲ ਸਹੀ ਗੱਲ ਆ। ਵੀ ਕਿਹੜਾ ਬੰਦਾ ਕਿਸੇ ਦੀ
ਆਪਾਂ ਕਿਸੇ ਦਾ ਅੱਜ ਤੱਕ ਨਾ ਤਾਂ ਨਾਂ ਲੈ ਕੇ ਬੋਲਿਆ, ਨਾ ਬੋਲਣਾ।
ਇਹ ਆਪੇ ਸਮਝ ਜਾਣਗੇ ਸਾਰੇ।
ਆਪੇ ਸਮਝ ਜਾਣਗੇ ਬਾਈ ਕਿਹੜਾ ਬੰਦਾ ਕੌਣ ਕਿੱਥੋਂ ਹੈ, ਕਿੱਥੇ ਨਹੀਂ ਹੈ।
ਬਾਈ ਜੀ ਐ ਨਾ ਕਰਿਆ ਕਰੋ ਯਾਰ ਵੀ ਸਾਰੇ ਬੰਦੇ ਮੰਡੀਆਂ ਲਾਓ, ਸਾਡੇ ਨੂੰ ਤਾਂ ਭਾਵੇਂ 100 ਲਾਓ ਹਫ਼ਤੇ ਦੀਆਂ।
ਸਹੀ ਗੱਲ ਹੈ।
ਤੇ ਪਰ ਗੱਲ ਇਹ ਆ ਵੀ ਕਿਸੇ ਬੰਦੇ ਦੀਆਂ ਲੱਤਾਂ ਨਾ ਖਿੱਚੋ।
ਅੱਜ ਤੱਕ ਬਾਈ ਬੰਦਾ ਕੋਈ ਇਹ ਗੱਲ ਕਹਿ ਦੇ ਵੀ ਆਪਾਂ ਕਿਸੇ ਦੇ ਪਿੰਡ ਜਾ ਕੇ ਕਿਸੇ ਦੇ ਮੈਂਬਰ, ਸਰਪੰਚ, ਪੰਚਾਇਤ ਨੂੰ ਜਾਂ ਹੋਰ ਮੋਹਤਬਾਰ ਬੰਦੇ ਨੂੰ ਕਿਸੇ ਕੋਲ ਲਿਜਾ ਕੇ ਲੈ ਕੇ ਆਏ ਆ, ਨਾ ਕਿਸੇ ਨੂੰ ਆਪਾਂ ਰੋਕਿਆ, ਨਾ ਬਾਈ ਰੋਕਣਾ। ਜੀ ਸਦਕੇ ਜਾਵੇ, ਜੀ ਸਦਕੇ ਆਵੇ, ਸਾਨੂੰ ਕੋਈ ਨਹੀਂ।
ਸਹੀ ਗੱਲ ਆ ਬਾਈ।
ਅਸੀਂ ਬਾਈ ਕਿਸੇ ਨੂੰ ਕੁਝ ਨਹੀਂ ਕਹਿੰਦੇ, ਐਵੇਂ ਕਿਸੇ ਤੇ ਪ੍ਰੈਸ਼ਰ ਪਾਉਣ ਦਾ ਕੋਈ ਫਾਇਦਾ ਨਹੀਂ ਬਾਈ। ਆਪਦੇ ਸਿਰਦਰਦੀ, ਆਪਦਾ ਖਰਚਾ ਅਗਲੇ ਨੇ ਕਰਨਾ, ਆਪਦੇ ਖਰਚੇ ਤੇ ਬਲਬੂਤੇ ਤੇ ਮੰਡੀ ਲਾਉਣੀ ਹੈ। ਦੂਜੇ ਬੰਦਾ ਬਾਈ ਕਿਸੇ ਨਾਲ ਕੁਝ ਨਹੀਂ ਕਰ ਸਕਦਾ, ਹਰ ਇੱਕ ਬੰਦਾ ਹੁੰਦਾ, ਮੂੰਹ ਮੱਥਾ ਸਾਰਾ ਰੱਖਣਾ
ਸਾਡੇ ਇੱਥੇ ਪਿੰਡ ਬਰਗਾੜੀ ਵਿਖੇ ਆਉਂਦਾ ਬੰਦਾ ਕੋਈ, ਉਹ ਹਰ ਇੱਕ ਨੂੰ ਕਦੇ ਜਾਂਦਾ ਮੈਂਬਰ ਕੋਲੇ, ਕਦੇ ਲੀਡਰ ਕੋਲੇ, ਕੋਈ ਨਾ ਤਾਂ ਉਹਨੇ ਲੀਡਰ ਛੱਡਿਆ, ਕੋਈ ਨਾ ਹੀ ਉਹਨੇ ਕੋਈ ਮੈਂਬਰ, ਸਰਪੰਚ, ਕੋਈ ਨਹੀਂ ਛੱਡਿਆ ਸਾਡੇ ਪਿੰਡ ਦਾ। ਤੇ ਹਰ ਇੱਕ ਬੰਦੇ ਕੋਲੇ ਜਾ ਕੇ ਕਹਿੰਦਾ ਇਹਨਾਂ ਦੀ ਮੰਡੀ ਦਾ ਦਿਨ ਚੇਂਜ ਕਰਾ ਦਿਓ, ਪਰ ਅਸੀਂ ਦਿਨ ਨਹੀਂ ਚੇਂਜ ਕਰਨਾ। ਉਹ ਕਰਨਾ ਬੇਸ਼ੱਕ ਜੀ ਕਰ ਲਵੇ, ਪਰ ਆਪਾਂ ਨੂੰ ਕੋਈ ਉਹਦੇ ਨਾਲ ਤਾਲੁਕ ਨਹੀਂ।
ਅਸੀਂ ਨਹੀਂ ਕਿਸੇ ਨੂੰ ਕਹਿਣਾ ਬਾਈ।
ਇਸ ਦਿਨ ਤੇ ਖੜੇ ਆ, ਇੱਕ ਦਿਨ ਤੇ ਖੜੇ ਆ ਆਪਾਂ, ਦਿਨ ਬੁੱਧਵਾਰ ਮੰਡੀ ਆਪਾਂ ਲਵਾਈ ਹੈ।
ਸਹੀ ਹੈ।
ਹਰ ਇੱਕ ਬੁੱਧਵਾਰ ਮੰਡੀ ਲੱਗਿਆ ਕਰੂਗੀ, ਜਿਵੇਂ ਚੱਲਦੀ ਆਈ ਆ ਉਸੇ ਤਰ੍ਹਾਂ ਹੀ ਚੱਲਦੀ ਰਹੂਗੀ। ਧੰਨਵਾਦ।
ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਪਰ ਬਾਈ ਲੱਤਾਂ ਖਿੱਚਣ ਵਾਲੇ ਬਾਈ ਗੁਰੇਜ਼ ਕਰਿਓ ਜੇ, ਕਿਉਂਕਿ ਸਾਰੇ ਬੰਦਿਆਂ ਨੇ ਯਾਰ ਰੋਟੀ ਖਾ ਕੇ ਪੈਂਦਾ, ਕੋਈ ਬੰਦਾ ਕਿਸੇ ਤੋਂ ਮਾੜਾ ਨਹੀਂ ਹੁੰਦਾਗਾ। ਤੇ ਪਰ ਕਿਸੇ ਤੋਂ ਕੋਈ ਵੀ ਬੰਦਾ ਐ ਨਾ ਸਮਝੇ ਵੀ ਇਹ ਮੈਥੋਂ ਕਮਜ਼ੋਰ ਹੋਊਗਾ। ਤੇ ਪਰ ਜੇ ਸ਼ਰਮ ਮੰਨ ਕੇ ਕੋਈ ਬੰਦਾ ਕਹਿ ਦੇਵੇ ਵੀ ਚੁੱਪ ਕਰ ਗਿਆ ਤੇ ਉਹਨੂੰ ਕਮਜ਼ੋਰ ਨਹੀਂ ਸਮਝਣਾ। ਵੀਡੀਓ ਵੇਖਣ ਲਈ ਸਾਰੇ ਮੇਰਾ ਧੰਨਵਾਦ ਤੇ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਨਾਲ।
ਧੰਨਵਾਦ।